ਧੰਨ ਆਖੋ ਮਾਂ ਗੁਜਰੀ।
ਜੀ ਧੰਨ ਆਖੋ ਮਾਂ ਗੁਜਰੀ। ਜੀ ਧੰਨ ਆਖੋ ਮਾਂ ਗੁਜਰੀ। ਜੀ ਧੰਨ ਆਖੋ ਮਾਂ ਗੁਜਰੀ।
ਜਿਹਦੀ ਜੱਗ ਤੋਂ ਅਵੱਲੜੀ ਕਹਾਣੀ, ਜਿਸ ਨੂੰ ਲਿਖਣ ਲੱਗਿਆਂ, ਜਿਸ ਨੂੰ ਲਿਖਣ ਲੱਗਿਆਂ।
ਜੀ ਜਿਸ ਨੂੰ ਲਿਖਣ ਲੱਗਿਆਂ, ਜੀ ਜਿਸ ਨੂੰ ਲਿਖਣ ਲੱਗਿਆਂ।
ਰੋਂਦੀ ਹਰ ਇੱਕ ਕਲਮ ਨਿਮਾਣੀ, ਜਿਸ ਨੇ ਸੁਹਾਗ ਆਪਣਾ, ਜੀ ਜਿਸ ਨੇ ਸੁਹਾਗ ਆਪਣਾ।
ਜੀ ਜਿਸ ਨੇ ਸੁਹਾਗ ਆਪਣਾ, ਜੀ ਜਿਸ ਨੇ ਸੁਹਾਗ ਆਪਣਾ।
ਕਈ ਲੱਖਾਂ ਦੇ ਸੁਹਾਗਾਂ ਲਈ ਲੁਟਾਇਆ, ਜਿਸ ਨੇ ਸੁਹਾਗ ਆਪਣਾ।
ਕਈ ਲੱਖਾਂ ਦੇ ਸੁਹਾਗਾਂ ਲਈ ਲੁਟਾਇਆ, ਜਿਸ ਨੇ ਸੁਹਾਗ ਆਪਣਾ।
ਜੇਰਾ ਕਰ ਲਿਆ ਪਰਬਤ, ਜੀ ਜੇਰਾ ਕਰ ਲਿਆ ਪਰਬਤ।
ਜੀ ਜੇਰਾ ਕਰ ਲਿਆ ਪਰਬਤ, ਜੀ ਜੇਰਾ ਕਰ ਲਿਆ ਪਰਬਤ।
ਜਿਹਨੂੰ ਗਮਾਂ ਨੇ ਨਾ ਜਰਾ ਵੀ ਹਿਲਾਇਆ, ਜੇਰਾ ਕਰ ਲਿਆ ਪਰਬਤ, ਜਿਹਨੂੰ ਗਮਾਂ ਨੇ ਨਾ ਜਰਾ ਵੀ ਹਿਲਾਇਆ। ਜਿਹਦੇ ਨੇਤਰਾਂ ਦੇ ਸੋਮਿਆ, ਜੀ ਜਿਹਦੇ ਨੇਤਰਾਂ ਦੇ ਸੋਮਿਆ।
ਜਿਹਦੇ ਨੇਤਰਾਂ ਦੇ ਸੋਮਿਆ, ਜੀ ਜਿਹਦੇ ਨੇਤਰਾਂ ਦੇ ਸੋਮਿਆ।
ਇੱਕ ਬੂੰਦ ਵੀ ਨਾ ਸਿੰਮਿਆ ਪਾਣੀ, ਜਿਹਦੇ ਨੇਤਰਾਂ ਦੇ ਸੋਮਿਆ।
ਇੱਕ ਬੂੰਦ ਵੀ ਨਾ ਸਿੰਮਿਆ ਪਾਣੀ, ਜਿਹਦੇ ਨੇਤਰਾਂ ਦੇ ਸੋਮਿਆ।
ਜੇ ਲੱਗੇ ਨਾ ਹਵਾ ਤੱਤੜੀ, ਜੀ ਲੱਗੇ ਨਾ ਹਵਾ ਤੱਤੜੀ।
ਜੀ ਲੱਗੇ ਨਾ ਹਵਾ ਤੱਤੜੀ, ਜੀ ਲੱਗੇ ਨਾ ਹਵਾ ਤੱਤੜੀ।
ਮੇਰੇ ਪੁੱਤ ਨੂੰ ਕਹਿੰਦੀਆਂ ਨੇ ਮਾਵਾਂ, ਲੱਗੇ ਨਾ ਹਵਾ ਤੱਤੜੀ। ਪਾਰੇ ਉਸ ਮਾਂ ਦੇ ਪੁੱਤ ਨੇ, ਪਾਰੇ ਉਸ ਮਾਂ ਦੇ ਪੁੱਤ ਨੇ।
ਜੀ ਪਾਰੇ ਉਸ ਮਾਂ ਦੇ ਪੁੱਤ ਨੇ, ਜੀ ਪਾਰੇ ਉਸ ਮਾਂ ਦੇ ਪੁੱਤ ਨੇ।
ਸਦਾ ਤੇਗਾਂ ਦੀਆਂ ਮਾਣੀਆਂ ਨੇ ਛਾਵਾਂ, ਪਾਰੇ ਉਸ ਮਾਂ ਦੇ ਪੁੱਤ ਨੇ।
ਸਦਾ ਤੇਗਾਂ ਦੀਆਂ ਮਾਣੀਆਂ ਨੇ ਛਾਵਾਂ, ਪਾਰੇ ਉਸ ਮਾਂ ਦੇ ਪੁੱਤ ਨੇ।
ਸਰਸਾ ਨਦੀ ਦੇ ਰੋੜ ਨੇ, ਸਰਸਾ ਨਦੀ ਦੇ ਰੋੜ ਨੇ।
ਜੀ ਸਰਸਾ ਨਦੀ ਦੇ ਰੋੜ ਨੇ, ਜੀ ਸਰਸਾ ਨਦੀ ਦੇ ਰੋੜ ਨੇ।
ਜਿਹਦਾ ਰੋੜ ਦਿੱਤਾ ਸਾਰਾ ਹੀ ਕਬੀਲਾ, ਸਰਸਾ ਨਦੀ ਦੇ ਰੋੜ ਨੇ।
ਜਿਹਦਾ ਰੋੜ ਦਿੱਤਾ ਸਾਰਾ ਹੀ ਕਬੀਲਾ, ਸਰਸਾ ਨਦੀ ਦੇ ਰੋੜ ਨੇ।
ਇਕੱਠਾ ਕੀਤਾ ਉਹਦਾ ਆਲ੍ਹਣਾ ਜੀ, ਇਕੱਠਾ ਕੀਤਾ ਉਹਦਾ ਆਲ੍ਹਣਾ।
ਜੀ ਇਕੱਠਾ ਕੀਤਾ ਉਹਦਾ ਆਲ੍ਹਣਾ, ਜੀ ਇਕੱਠਾ ਕੀਤਾ ਉਹਦਾ ਆਲ੍ਹਣਾ।
ਹੋਇਆ ਪਲਾਂ ਵਿੱਚ ਤੀਲਾ ਤੀਲਾ, ਇਕੱਠਾ ਕੀਤਾ ਉਹਦਾ ਆਲ੍ਹਣਾ।
ਹੋਇਆ ਪਲਾਂ ਵਿੱਚ ਤੀਲਾ ਤੀਲਾ, ਇਕੱਠਾ ਕੀਤਾ ਉਹਦਾ ਆਲ੍ਹਣਾ।
ਨਿੱਘ ਉਹਦੇ ਸਬਰਾਂ ਦੀ ਜੀ, ਨਿੱਘ ਉਹਦੇ ਸਬਰਾਂ ਦੀ।
ਜੀ ਨਿੱਘ ਉਹਦੇ ਸਬਰਾਂ ਦੀ, ਜੀ ਨਿੱਘ ਉਹਦੇ ਸਬਰਾਂ ਦੀ।
ਠੰਡੇ ਬੁਰਜ ਨੇ ਰੱਜ ਰੱਜ ਮਾਣੀ, ਨਿੱਘ ਉਹਦੇ ਸਬਰਾਂ ਦੀ।
ਠੰਡੇ ਬੁਰਜ ਨੇ ਰੱਜ ਰੱਜ ਮਾਣੀ, ਨਿੱਘ ਉਹਦੇ ਸਬਰਾਂ ਦੀ।
ਧੰਨ ਆਖੋ ਮਾਂ ਗੁਜਰੀ ਜੀ, ਧੰਨ ਆਖੋ ਮਾਂ ਗੁਜਰੀ।
ਜੀ ਧੰਨ ਆਖੋ ਮਾਂ ਗੁਜਰੀ, ਜੀ ਧੰਨ ਆਖੋ ਮਾਂ ਗੁਜਰੀ।
ਜਿਹਦੀ ਜੱਗ ਤੋਂ ਅਵੱਲੜੀ ਕਹਾਣੀ, ਧੰਨ ਆਖੋ ਮਾਂ ਗੁਜਰੀ।
ਜਿਹਦੀ ਜੱਗ ਤੋਂ ਅਵੱਲੜੀ ਕਹਾਣੀ, ਧੰਨ ਆਖੋ ਮਾਂ ਗੁਜਰੀ।
ਤੋਰਿਆ ਸੀ ਹੱਸ ਹੱਸ ਕੇ, ਤੋਰਿਆ ਸੀ ਹੱਸ ਹੱਸ ਕੇ।
ਜੀ ਤੋਰਿਆ ਸੀ ਹੱਸ ਹੱਸ ਕੇ, ਜੀ ਤੋਰਿਆ ਸੀ ਹੱਸ ਹੱਸ ਕੇ।
ਲਾੜੀ ਮੌਤ ਨੂੰ ਵਿਆਹੁਣ ਲਈ ਪੋਤੇ, ਤੋਰਿਆ ਸੀ ਹੱਸ ਹੱਸ ਕੇ।
ਲਾੜੀ ਮੌਤ ਨੂੰ ਵਿਆਹੁਣ ਲਈ ਪੋਤੇ, ਤੋਰਿਆ ਸੀ ਹੱਸ ਹੱਸ ਕੇ।
ਦੁੱਖਾਂ ਵੱਲ ਵੇਖਿਆ ਵੀ ਨਾ ਦੁੱਖਾਂ ਵੱਲ ਵੇਖਿਆ ਵੀ ਨਾ।
ਜੀ ਦੁੱਖਾਂ ਵੱਲ ਵੇਖਿਆ ਵੀ ਨਾ, ਜੀ ਦੁੱਖਾਂ ਵੱਲ ਵੇਖਿਆ ਵੀ ਨਾ।
ਭਾਵੇਂ ਲੱਖਾਂ ਉਹਦੇ ਰਾਹਾਂ 'ਚ ਖਲੋਤੇ, ਦੁੱਖਾਂ ਵੱਲ ਵੇਖਿਆ ਵੀ ਨਾ।
ਭਾਵੇਂ ਲੱਖਾਂ ਉਹਦੇ ਰਾਹਾਂ 'ਚ ਖਲੋਤੇ, ਦੁੱਖਾਂ ਵੱਲ ਵੇਖਿਆ ਵੀ ਨਾ।
ਛੱਡ ਗਈ ਪਰਾਣ ਆਪਣੇ, ਛੱਡ ਗਈ ਪਰਾਣ ਆਪਣੇ।
ਜੀ ਛੱਡ ਗਈ ਪਰਾਣ ਆਪਣੇ, ਜੀ ਛੱਡ ਗਈ ਪਰਾਣ ਆਪਣੇ।
ਬਸ ਪੜ੍ਹਦੇ ਪੜ੍ਹਦੇ ਬਾਣੀ, ਛੱਡ ਗਈ ਪਰਾਣ ਆਪਣੇ।
ਬਸ ਪੜ੍ਹਦੇ ਪੜ੍ਹਦੇ ਬਾਣੀ, ਛੱਡ ਗਈ ਪਰਾਣ ਆਪਣੇ।
ਧੰਨ ਆਖੋ ਮਾਂ ਗੁਜਰੀ, ਧੰਨ ਆਖੋ ਮਾਂ ਗੁਜਰੀ।
ਜੀ ਧੰਨ ਆਖੋ ਮਾਂ ਗੁਜਰੀ, ਜੀ ਧੰਨ ਆਖੋ ਮਾਂ ਗੁਜਰੀ।
ਜਿਹਦੀ ਜੱਗ ਤੋਂ ਅਵੱਲੜੀ ਕਹਾਣੀ, ਧੰਨ ਆਖੋ ਮਾਂ ਗੁਜਰੀ।
ਜਿਹਦੀ ਜੱਗ ਤੋਂ ਅਵੱਲੜੀ ਕਹਾਣੀ, ਧੰਨ ਆਖੋ ਮਾਂ ਗੁਜਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।